ਜੈ ਭਾਰਤ। ਮੇਰਾ ਨਾਮ ਸੋਨਾ ਰਾਣੀ, ਪਿੰਡ ਰਾਣਾ 5, ਮੈਂ ਇੱਥੇ ਪਹੁੰਚੇ ਹਾਂ। ਸਾਨੂੰ ਕੰਮ ਨਹੀਂ ਦਿੱਤਾ ਜਾਂਦਾ, ਨਰੇਗਾ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਜੌਬ ਕਾਰਡ ਬਣਵਾਉਣ ਨੂੰ ਦਿੱਤੇ ਨੇ, ਸਾਡੇ ਜੌਬ ਕਾਰਡ ਅਜੇ ਤੋੜੀ ਨਹੀਂ ਬਣੇ। ਜੈ ਭੀਮ, ਜੈ ਭਾਰਤ।
ਹਾਂਜੀ।
8 ਦਿਨਾਂ ਦਾ ਕੰਮ ਸੀ, ਇਹਦੇ ਵਿੱਚ ਕਿਸੇ ਦੀ ਦੋ ਹਾਜ਼ਰੀਆਂ ਤੇ ਐਪ ਚੱਲਾ, ਕਿਸੇ ਦੇ ਤਿੰਨਾਂ ਤੇ ਚੱਲਿਆ। ਤੇ 5-5 ਦਿਨ ਦਾ ਗਏ ਤੇ 4 ਮਹੀਨੇ ਹੋ ਗਏ ਨੇ, ਕੰਮ ਨਹੀਂ ਮਿਲਦਾ। ਕੰਮ ਕੀਤਾ ਹੈ, ਪੈਸੇ ਵੀ ਨਹੀਂ ਪੈ ਰਹੇ।
ਨੱਪਣਾ ਨੁੱਪਣਾ ਨਹੀਂ ਹੁਣ, ਬਸ ਚਾਲੂ ਹੈ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਮਨਰੇਗਾ ਦੇ ਵਿਸ਼ੇ 'ਚ ਸਾਡੇ ਕੁਝ ਬੰਦਿਆਂ ਦੀ ਤਰੀਕ ਸੀ, ਕੁਝ ਕੰਮ ਦੀ ਗੱਲ ਕਰਨ ਲਈ ਆਏ ਆ ਤੇ ਜ਼ਿਆਦਾ ਤੌਰ ਤੇ ਸਾਡੇ ਚ ਬਜ਼ੁਰਗ ਖੜੇ ਆ, ਜਿਨ੍ਹਾਂ ਨੇ ਬਹੁਤ ਔਖੇ ਹੋ ਕੇ ਕੈਂਪ ਦੇ ਕੋਲ ਆਏ ਆ ਤੇ ਇੱਥੇ ਗੱਲਾਂ ਕਰ ਰਹੇ ਸੀਗੇ ਕਿ ਉਹ ਬੀਬੀ ਤਾਂ ਚਲੀ ਗਈ ਜਿਹੜੀ ਕਹਿ ਰਹੀ ਸੀਗੀ ਕਿ ਘੱਟ ਪੈਨਸ਼ਨ ਮਿਲਦੀ ਆ, ਪੂਰੇ ਮਹੀਨਿਆਂ 'ਚ ਨਹੀਂ ਮਿਲਦੀ। ਕੀ ਨਾਮ ਸੀ ਉਹਦਾ? ਨੋਖੇ ਕੇ, ਹੈ ਨਾ? ਕੁਝ ਬੀਬੀਆਂ ਨੇ ਦੱਸਿਆ ਕਿ ਪੂਰੀ ਪੈਨਸ਼ਨ ਨਹੀਂ ਮਿਲਦੀ। ਪੈਨਸ਼ਨ 1500 ਆ, ਲੇਕਿਨ ਸਾਲ ਦੇ ਵਿੱਚ 12 ਮਹੀਨੇ ਹੁੰਦੇ ਆ, 12 ਐਂਟਰੀਆਂ ਚਾਹੀਦੀਆਂ, 12 ਐਂਟਰੀਆਂ ਸਾਲ ਦੀ ਨਹੀਂ ਹੁੰਦੀਆਂ, ਘੱਟ ਹੁੰਦੀਆਂ ਨੇ। ਸਟੇਟਮੈਂਟ ਚੈੱਕ ਕਰਾਈਏ ਤੇ ਨਹੀਂ ਮਿਲਦੀ। ਤੁਸੀਂ ਕੀ ਕਰਨਾ ਚਾਹੁੰਦੇ ਹੋ ਕਿ ਤੁਹਾਨੂੰ ਪਤਾ ਹਰਿਆਣੇ 'ਚ ਪੈਨਸ਼ਨ ਕਿੰਨੀ ਆ ਮਾਤਾ ਜੀ? ਨਹੀਂ। ਕੀ ਨਾਮ ਹੈ ਬਾਈ ਜੀ ਤੁਹਾਡਾ? ਬਗੀਚਾ ਸਿੰਘ ਜੀ। ਹਰਿਆਣੇ ਵਿੱਚ ਬਾਰਡਰ ਤੇ ਚਲੇ ਜਾਈਏ ਚੰਡੀਗੜ੍ਹ ਦੇ ਵਿੱਚ, ਤੇ ਉੱਥੇ ਬਹੁਤ ਲੋਕ ਜਦੋਂ ਗੱਡੀਆਂ ਖੜਦੀਆਂ ਤੇ ਦਾਰੂ ਲੈਂਦੇ ਆ, ਉਹ ਜਿਹੜੀ ਪੰਜਾਬ ਚੋਂ ਦਾਰੂ ਮਿਲਦੀ ਆ 400 ਦੀ ਬੋਤਲ, ਤੇ ਹਰਿਆਣੇ 'ਚ 200 ਦੀ ਬੋਤਲ ਮਿਲਦੀ ਆ। ਹਰਿਆਣੇ 'ਚ 3200 ਰੁਪਈਆ ਪੈਨਸ਼ਨ ਆ, 3500 ਹੋਣ ਵਾਲੀ ਆ, ਪੈਨਸ਼ਨਾਂ ਦੀ ਗੱਲ ਚੱਲਦੀ ਪਈ। ਤਾਂ ਪੰਜਾਬ ਦੇ ਵਿੱਚ 1500 ਪੈਨਸ਼ਨ ਮਿਲਦੀ ਆ ਤੇ ਉਹ ਵੀ ਤੁਹਾਨੂੰ 12 ਐਂਟਰੀਆਂ ਸਾਲ ਦੀਆਂ ਪੂਰੀਆਂ ਨਹੀਂ ਮਿਲਦੀਆਂ, ਹੈ ਨਾ? ਪੂਰੀਆਂ ਨਹੀਂ ਹੁੰਦੀਆਂ। ਤਾਂ ਇਹ ਸਾਡੀ ਮੰਗ ਆ ਕਿ ਹਰਿਆਣੇ ਜਿੰਨੀ ਪੈਨਸ਼ਨ ਹੋਣੀ ਚਾਹੀਦੀ ਮਾਤਾ ਜੀ, ਪਰ ਉਹਦੇ ਲਈ ਮਹੀਨੇ 'ਚ ਇੱਕ ਅੱਧੀ ਵਾਰ ਕਿਤੇ ਨਾ ਕਿਤੇ ਸਰਕਾਰ ਦਾ ਗੇਟ ਖੜਖੜਾਉਣਾ ਪਏਗਾ, ਫਿਰ ਤੁਹਾਨੂੰ ਮਿਲ ਸਕਦੀ ਹੈ, ਨਾ? ਹਾਂਜੀ ਮਾਤਾ ਜੀ, ਨੇੜੇ ਆਓ। ਹਾਂ। ਵਧੂਗੀ, ਵਧੂਗੀ। ਤੁਸੀਂ ਕੋਈ ਗੱਲ ਕਰਨੀ ਹੈ? ਹਾਂਜੀ।
ਪਾਣੀ ਦੇ
ਚਲੋ, ਹੋਊਗੀ ਬਾਪੂ ਜੀ ਪੈਨਸ਼ਨ ਆਪਣੀ। ਸਰਕਾਰ ਨੇ ਵੋਟਾਂ ਲੈਣ ਸਮੇਂ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਵੀ 3000, 3500 ਕਰਾਂਗੇ, ਹੈ ਨਾ? ਪਰ ਆਪਾਂ ਪਿੱਛੇ ਜਿਹੇ ਪ੍ਰੋਗਰਾਮ ਕੀਤਾ ਸੀ, ਉਹਦੀ ਮੀਟਿੰਗ ਦੇ ਵਿੱਚ ਗੱਲ ਤੈਅ ਹੋ ਗਈ ਸੀਗੀ ਕਿ 2500 ਅਸੀਂ ਕਰ ਦਿਆਂਗੇ, ਬਾਕੀ ਸਮੇਂ-ਸਮੇਂ ਨਾਲ ਜਿਹੜੇ ਹੈਗੇ ਆ ਉਹ ਕਰਨਗੇ। ਆਪਾਂ ਬਹੁਤ ਵੱਡਾ ਪ੍ਰੋਗਰਾਮ ਕੀਤਾ ਸੀ, ਉਹਦੇ ਵਿੱਚ ਤਾਂ ਤੁਸੀਂ ਆਏ ਸੀ ਨਾ, ਤੇ ਹੋ ਜੂਗੀ, ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਆ ਕਿ ਸਰਕਾਰ ਜਿਹੜੇ ਸੁੱਤੇ ਬੰਦੇ ਹੈਗੇ ਆ ਉਹਨਾਂ ਨੂੰ ਕੁਛ ਨਹੀਂ ਮਿਲਦਾ, ਜਿਹੜੇ ਲੋਕ ਰੌਲਾ ਪਾਉਂਦੇ ਆ ਉਹਨਾਂ ਨੂੰ ਮਿਲਦਾ। ਦੇਖੋ, ਤੁਹਾਨੂੰ ਪਤਾ ਕਿ ਕਿਸਾਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਹੈ।
ਆ ਬੰਦ ਕਰ ਦਈਏ?
ਨਹੀਂ ਚੱਲਣ ਦੇ। ਕਿਸਾਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਬੜਾ ਵੱਡਾ ਇਕੱਠ ਕਰ ਜਾਂਦੇ ਨੇ ਤੇ ਕਿਸਾਨਾਂ ਦੀ ਸਬਸਿਡੀ ਵੀ ਮਾਫ ਆ, ਬੋਨਸ ਵੀ ਮਿਲਦਾ ਉਹਨਾਂ ਨੂੰ ਖੇਤੀ 'ਚ। ਖੇਤੀ 'ਚ ਜਿੱਥੇ ਸਬਸਿਡੀ ਵਹੀਕਲ ਦੀ, ਸੰਦਾਂ ਦੀ, ਹੋਰ ਦਵਾਈਆਂ ਦੀ, ਖਾਦ ਦੀ ਸਬਸਿਡੀ ਮਿਲਦੀ ਹੈ। ਬਿੱਲ ਮੋਟਰਾਂ ਦਾ ਮਾਫ, ਘਰਾਂ ਦਾ ਮਾਫ ਹੈ ਨਾ? ਤੇ 1 ਕੁਆਂਟਲ ਕਣਕ ਚਾਹੇ ਝੋਨਾ ਵੇਚਣ, ਉਹਦਾ ਬੋਨਸ ਮਿਲਦਾ, ਮਿਲਦਾ ਨਾ? ਜੇ ਉਹ ਇਕੱਠੇ ਆ ਤਾਂ ਫਿਰ ਮਿਲਦਾ, ਤੇ ਜੇ ਇਕੱਠੇ ਨਹੀਂ ਹੈ ਤੇ ਫਿਰ ਨਹੀਂ, ਹੈ ਨਾ? ਫਿਰ ਨਹੀਂ ਮਿਲਦਾ। ਤੁਸੀਂ ਵੀ ਇਕੱਠੇ ਰਹੋ, ਆਪਦੀ ਗੱਲ ਨੂੰ ਚਲਾਉਂਦੇ ਰਹੋ, ਹੋ ਜਾਊਗਾ, ਚੱਲੂਗਾ। ਅਸੀਂ ਵੀ ਸੋਚਦੇ ਹਾਂ ਕਿ ਪਰਮਾਤਮਾ ਨੇ ਸਾਨੂੰ ਵੀ ਕੱਲ੍ਹ ਨੂੰ ਪੈਨਸ਼ਨ ਲਵਾਉਣੀ ਆ, ਅਸੀਂ ਵੀ ਪੈਨਸ਼ਨ ਲੈਣ ਦੇ ਯੋਗ ਹੋਣਾ ਹੈ ਕਿ ਪੈਨਸ਼ਨ ਜਿਹੜੀ ਹੈਗੀ ਉਹ ਲਗਭਗ 3000 ਰੁਪਈਆ, ਹਰਿਆਣੇ 'ਚ 3200 ਚੱਲਦੀ ਪਈ ਆ ਔਰ ਹਰਿਆਣੇ ਦੀ ਵੀ ਪੈਨਸ਼ਨ ਹੋ ਜਾਣੀ ਆ। ਪਹਿਲੋਂ ਕੋਈ ਬੋਲਦਾ ਨਹੀਂ ਸੀਗਾ, ਹੁਣ ਆਪਣੇ ਧਰਨੇ ਲੱਗਦੇ ਆ। ਤਾਂ ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਸੀਂ ਕੋਈ ਗੱਲ ਕਰਨੀ ਹੈ? ਠੀਕ ਹੈ।